ਤੁਸੀਂ ਦੇਖ ਸਕਦੇ ਹੋ ਵੀ ਸਕੂਲ ਦੇ ਬੱਚੇ ਜਿਹੜੇ ਪਹੁੰਚੇ ਹੋਏ ਨੇ, ਪੰਜ ਜਿਹੜੇ ਪਿਆਰੇ ਬਣ ਕੇ ਉਰੇ ਖੜੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬੱਚਿਆਂ ਦੇ ਵਿੱਚ ਵੀ ਕਿੰਨਾ ਕੁ ਜ਼ਿਆਦਾ ਉਤਸ਼ਾਹ ਹੈਗਾ।
ਪੰਥ ਕੀ ਜੀਤ! ਰਾਜ ਕਰੇਗਾ ਖਾਲਸਾ! ਰਾਜ ਕਰੇਗਾ ਖਾਲਸਾ! ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮੈਮ, ਇਹ ਜੱਥਾ ਕਿੱਥੋਂ ਆਇਆ ਜੀ ਇਹ?
ਜੀ। ਵੀਰ ਜੀ, ਇਹ ਲੁਧਿਆਣੇ ਦਾ ਬਾਬਾ ਦੀਪ ਸਿੰਘ ਕਮੇਟੀ ਦਾ ਹੀ ਜੱਥਾ ਹੈ। ਇੱਥੇ ਲਾਲੀ ਵੀਰ ਜੀ ਹੋਣੀ ਆਪਣੇ ਬਾਬਾ ਦੀਪ ਸਿੰਘ ਦੀ ਸਾਰੀ ਕਮੇਟੀ ਸਾਡੇ ਨਾਲ ਸਹਿਯੋਗ ਹਰ ਵਾਰ ਕਰਦੇ ਆ। ਅਸੀਂ ਹਰ ਨਗਰ ਕੀਰਤਨ ਤੇ ਆਪਣੇ ਬੱਚੇ ਪੰਜ ਪਿਆਰੇ ਬਣਾ ਕੇ ਲਿਆਈਦੇ ਆ ਤੇ ਬੱਚਿਆਂ ਨੂੰ, ਸਾਰਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਇਹ ਸਮਝਾਈਦਾ ਕਿ ਸਿੱਖੀ ਸਭ ਤੋਂ ਪਹਿਲਾਂ ਹੈ। ਅੱਜ ਦੇ ਟਾਈਮ 'ਚ ਜਿਹੜੇ ਬੱਚੇ ਟੀਵੀ, ਮੋਬਾਈਲਾਂ 'ਚ ਵੜੇ ਨੇ, ਅਸੀਂ ਉਹਨਾਂ ਨੂੰ ਚਾਹੁੰਦੇ ਹਾਂ ਕਿ ਉਹ ਸਿੱਖੀ ਸਰੂਪ 'ਚ ਬੱਚਿਆਂ ਨੂੰ ਰੱਖਣ ਤੇ ਇਦਾਂ ਹੀ ਪੰਜ ਪਿਆਰੇ ਬਣਾਉਣ ਲਈ ਸਾਨੂੰ ਵੱਧ ਤੋਂ ਵੱਧ ਬੱਚਿਆਂ ਦਾ ਸਾਥ ਚਾਹੀਦਾ ਹੈ, ਮਾਂ-ਬਾਪ ਦਾ ਸਾਥ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਾਡੇ ਨਾਲ ਭੇਜਣ ਤਾਂ ਕਿ ਪੰਜ ਪਿਆਰੇ ਬਣਾ ਕੇ ਅਸੀਂ ਗੁਰੂ ਖਾਲਸਾ ਦੀ ਫੌਜ ਤਿਆਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।